ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ ਬੜੇ ਸਵਾਲ ਖੜ੍ਹੇ ਹੋਏ ਨੇ ਔਰ ਉਹਨਾਂ ਸਵਾਲਾਂ ਦੇ ਵਿੱਚ ਇੱਕ ਸਵਾਲ ਇਹ ਵੀ ਹੈ ਕਿ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਇੱਕ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਵੱਡੇ ਇਲਜ਼ਾਮ ਲੱਗੇ ਜਿਹੜੇ ਕਿ ਸਿੱਧੇ ਤੌਰ ਦੇ ਉੱਤੇ ਜਸਟੀਫਾਈ ਨਹੀਂ ਹੋ ਪਾ ਰਹੇ ਕਈ ਥਾਵਾਂ ਦੇ ਉੱਤੇ। ਹੁਣ ਉੱਥੇ ਦੂਜੇ ਪਾਸੇ ਸਵਾਲ ਖੜ੍ਹਾ ਹੋ ਰਿਹਾ ਹੈ ਕਿ ਬਾਕੀ ਦੇ ਚਾਰ ਸਿੰਘ ਸਾਹਿਬਾਨ ਇਸ ਦੇ ਵਿੱਚ ਕਿਉਂ ਕੁਝ ਨਹੀਂ ਬੋਲਦੇ ਪਏ, ਕਿਉਂ ਇੰਟਰਫੇਅਰ ਨਹੀਂ ਕਰਦੇ ਪਏ, ਕਿਉਂਕਿ ਵੱਡੇ ਪੱਧਰ ਦੇ ਉੱਤੇ ਜਿੱਥੇ ਇਸ ਗੱਲ ਦੀ ਵਿਰੋਧਤਾ ਹੋ ਰਹੀ ਹੈ ਕਿ ਸਿੰਘ ਸਾਹਿਬ ਨੂੰ ਕੱਢ ਦਿੱਤਾ ਗਿਆ ਜਾਂ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਉੱਥੇ ਦੂਜੇ ਪਾਸੇ ਇਹ ਵੀ ਸਵਾਲ ਖੜ੍ਹਾ ਹੋ ਰਿਹਾ ਕਿ ਸਿੰਘ ਸਾਹਿਬ ਦੇ ਨਾਲ ਖੜਨ ਵਾਲੇ ਜਿਹੜੇ ਉਹਨਾਂ ਦੇ ਬਾਕੀ ਦੇ ਜਥੇਦਾਰ ਸਾਥੀ ਸੀ, ਜਿਹੜੇ ਪੰਜ ਸਿੰਘ ਸਾਹਿਬਾਨ ਟੋਟਲ, ਉਹਨਾਂ ਦੇ ਵਿੱਚੋਂ ਹੁਣ ਆਵਾਜ਼ ਕਿਉਂ ਨਹੀਂ ਚੁੱਕੀ ਜਾ ਰਹੀ? ਇਹ ਸਵਾਲ ਲਗਾਤਾਰ ਬਰਕਰਾਰ ਹੈ ਔਰ ਵਾਰ-ਵਾਰ ਤਕਰੀਰਾਂ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਜਾ ਰਿਹਾ। ਹਾਲਾਂਕਿ ਜਦੋਂ ਲੰਘੇ ਦਿਨੀਂ ਜਸਵੰਤ ਸਿੰਘ ਪੜੈਨ, ਜਿਹੜੇ ਕਿ S G P C member ਨੇ, ਉਹਨਾਂ ਨਾਲ ਵੀ ਗੱਲ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਮੀਟਿੰਗ ਦੇ ਵਿੱਚ ਵੱਧ ਤੌਰ ਦੇ ਉੱਤੇ ਤਕਰੀਰਾਂ ਇਹੀ ਦਿੱਤੀਆਂ ਗਈਆਂ ਸੀ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਜਿਹੜੇ ਭੁਗਤਦੇ ਨਜ਼ਰ ਆਏ ਨੇ, ਤਾਂ ਕਰਕੇ ਸ਼ਾਇਦ ਇਹ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਸਵਾਲ ਇਹ ਵੀ ਖੜ੍ਹਦਾ ਕਿਉਂਕਿ ਜਿਸ ਆਧਾਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂਚ ਦੇ ਵਿੱਚ ਰੱਖਿਆ ਸੀ, ਉਹਨਾਂ ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ, ਉਹਨਾਂ ਦੇ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ, ਉਸ ਮਾਮਲੇ ਉੱਤੇ ਕਹਿੰਦੇ ਵੱਧ ਤੌਰ ਦੇ ਉੱਤੇ ਇਨਫਲੂਐਂਸ ਨਹੀਂ ਹੋਇਆ, ਜਦਕਿ ਇਹ 'ਤੇ ਵੱਧ ਇਨਫਲੂਐਂਸ ਹੋਇਆ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤਾ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਸਵਾਲ ਇਹੀ ਹੈ ਕਿ ਸਿੰਘ ਸਾਹਿਬਾਨ ਕਿਉਂ ਨਹੀਂ ਬੋਲਦੇ ਪਏ? ਹਾਲਾਂਕਿ ਗਿਆਨੀ ਰਘਬੀਰ ਸਿੰਘ ਜਿਹੜੇ ਨੇ, ਕੱਲ੍ਹ ਤੱਕ ਜੋ ਜਾਣਕਾਰੀ ਸਾਹਮਣੇ ਆ ਰਹੀ ਸੀ ਉਸ ਮੁਤਾਬਕ ਸੋਲਾਂ ਤਰੀਕ ਨੂੰ ਫਲਾਈਟ ਤੇ ਬਹਿਣਗੇ, ਇੰਗਲੈਂਡ ਤੋਂ ਵਾਪਸ ਆਉਣਗੇ। ਹੋ ਸਕਦਾ ਕਿ ਕੋਈ ਰੁਝੇਵਾਂ ਹੋਵੇ, ਪਰ ਜ਼ਰੂਰ ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਸੀ ਲੰਘੇ ਕੱਲ੍ਹ। ਔਰ ਖਾਸ ਤੌਰ ਦੇ ਉੱਤੇ ਹੁਣ ਅੱਗੇ ਕੀ ਹੋਣ ਵਾਲਾ ਹੈ, ਇਹਦੇ ਉੱਤੇ ਸਵਾਲ ਲਗਾਤਾਰ ਬਰਕਰਾਰ ਨੇ ਕਿ ਗਿਆਨੀ ਰਘਬੀਰ ਸਿੰਘ ਆਉਣ ਤੋਂ ਬਾਅਦ ਕੁਝ ਵੱਡਾ Action ਕਰਨਗੇ, ਕਿਉਂਕਿ ਜਦੋਂ ਅਸਤੀਫਾ ਦਿੱਤਾ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਉਸ ਵੇਲੇ ਗਿਆਨੀ ਰਘਬੀਰ ਸਿੰਘ ਨੇ ਇੰਟਰਫੇਅਰ ਕੀਤਾ ਸੀ ਔਰ ਉਸ ਅਸਤੀਫੇ ਦੇ ਨਾਲ ਇਹ ਵੀ ਕਹਿ ਤਾ ਸੀ ਕਿ ਜੇ ਉਹ ਅਸਤੀਫਾ ਦੇਣਗੇ ਤਾਂ ਅਸੀਂ ਵੀ ਅਸਤੀਫਾ ਦੇਵਾਂਗੇ। ਇਸ ਇਹੋ ਜਿਹੀ ਸਿਚੁਏਸ਼ਨ ਬਣਦੀ ਸੀ। ਔਰ ਹੁਣ ਕੀ ਦੁਬਾਰਾ ਇਹ ਇਹ ਸਿਚੁਏਸ਼ਨ ਬਣ ਸਕਦੀ ਹੈ, ਕਿਉਂਕਿ ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਸੇਵਾ ਮੁਕਤ ਹੀ ਕਰ ਦਿੱਤਾ ਗਿਆ। ਵੇਖਣ ਵਾਲੀ ਗੱਲ ਹੋਵੇਗੀ ਕਿ ਗਿਆਨੀ ਰਘਬੀਰ ਸਿੰਘ ਦੇ ਆਉਣ ਤੋਂ ਬਾਅਦ ਕਿਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਆ ਉਹ ਖੜ੍ਹੀ ਹੋਵੇਗੀ। ਹਾਲਾਂਕਿ ਵਾਰ-ਵਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਸਿੱਖ ਜਥੇਬੰਦੀਆਂ ਵੱਲੋਂ ਕਿ ਗਿਆਨੀ ਰਘਬੀਰ ਸਿੰਘ ਨੂੰ ਆਉਣ ਸਾਰ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਉੱਤੇ ਵਾਪਸ ਲਿਆਉਣਾ ਚਾਹੀਦਾ। ਹਾਲਾਂਕਿ ਵੇਖਣਾ ਹੋਵੇਗਾ ਕਿ ਹੁਣ ਹੋਵੇਗਾ ਕੀ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਨਜ਼ਰ ਆਉਂਦਾ ਆ ਸਿੱਖ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.